ਇੱਕ ਸੁਨਿਆਰੇ ਦਾ ਨਾ ਚੂਹੇ ਨੇ ਹੀਰਾ ਚੱਕ ਲਿਆ। ਹੁਣ ਉਹਦੇ ਪਿੱਛੇ ਭੱਜਿਆ ਚੂਹੇ ਦੇ, ਕਿਉਂਕਿ ਹੀਰਾ ਕਿਹੜੇ ਸਸਤਾ ਹੁੰਦਾ ਹੈ। ਉਹ ਜਾ ਕੇ ਖੁੱਡ 'ਚ ਵੜ ਗਿਆ ਚੂਹਾ, ਉਹਨੇ ਖੁੱਡ ਪਟਾ ਲਈ, ਖਾਏ ਗਿਆ ਚੂਹਾ ਹੀ ਖੀਰ ਉਹਨੂੰ, ਹੀਰੇ ਨੂੰ। ਖੁੱਡ ਪਟਾਈ ਦਾ ਅੰਦਰ ਸੌ ਚੂਹਾ ਬੈਠਾ। ਉਹ ਕਹਿੰਦਾ, ਹੁਣ ਇਹਨਾਂ ਚੋਂ ਕਿਹੜੇ ਨੇ ਪੱਟਿਆ ਸਾਡਾ ਮੇਰਾ ਖਾਧਾ, ਹੁਣ ਮੈਨੂੰ ਕਿਆ ਪਤਾ ਲੱਗਦਾ ਹੈ? ਇੱਕ ਸਿਆਣਾ ਬੰਦਾ ਖੜਾ ਸੀ, ਕਹਿੰਦਾ, ਮੈਂ ਦੱਸ ਦਿੰਦਾ ਕਿਹੜਾ ਹੈ। ਕਹਿੰਦਾ, ਉਹ ਜਿਹੜਾ ਸਾਈਡ ਉੱਪਰ ਨੂੰ ਇਕੱਲਾ ਹੀ ਹੋ ਕੇ ਨੱਚ ਰਿਹਾ ਨਾ, ਇਹ ਹੈ। ਉਹਦਾ ਢਿੱਡ ਪਾੜਿਆ, ਹੀਰਾ ਮਿਲ ਗਿਆ। ਉਹ ਕਹਿੰਦਾ, ਯਾਰ ਤੈਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ ਵੀ ਇਹੀ ਹੈ ਸੌ ਚੂਹਿਆਂ ਚੋਂ? ਕਹਿੰਦਾ, ਜਿਹੜੇ ਨੂੰ ਚੌਧਰ ਮਿਲ ਜੇ ਨਾ, ਰਾਜ ਭਾਗ ਮਿਲ ਜੇ ਜਾਂ ਪੈਸਾ ਆ ਜੇ, ਉਹ ਅਲੱਗ ਹੋ ਕੇ ਨੱਚਣ ਲੱਗ ਜਾਂਦਾ, ਆਪਣੇ ਕੋੜਮੇ ਨੂੰ ਛੱਡ ਜਾਂਦਾ। ਹੁਣ ਭਗਵੰਤ ਮਾਨ ਕਹਿੰਦਾ ਸੀ ਮੈਂ ਮਾਸਟਰਾਂ ਦਾ ਮੁੰਡਾ, ਸਭ ਤੋਂ ਪਹਿਲਾਂ ਇਹਨੇ ਬਣ ਕੇ ਮਾਸਟਰ ਕੁੱਟੇ। ਫੇਰ ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ, ਸਭ ਤੋਂ ਪਹਿਲਾਂ ਇਹਨੇ ਕਿਸਾਨ ਕੁੱਟੇ, ਹੁਣ ਕਿਸਾਨਾਂ ਦੀ ਰੇਲ ਬਣਾਈ ਵੀ ਹੈ। ਇਹਨਾਂ ਪਾਸ ਚੌਧਰ ਆ ਗਈ, ਇਹਨਾਂ ਤੇ ਪਚਦੀ ਨਹੀਂ ਹੈ।